ਜੇਕਰ ਤੁਹਾਡੇ ਵੀ ਬੈਂਕ ਦੇ ਵਿੱਚ ਖਾਤੇ ਨੇ ਤੇ ਇਹ ਨਿਯਮ ਜਾਣ ਲਵੋ। ਹੁਣ ਚਾਰ ਨੋਮੀਨੀ ਦਾ ਨਿਯਮ ਕੀ ਹੈ? ਹੁਣ ਚਾਰ ਜਾਣੇ ਤੁਹਾਡੇ ਬੈਂਕ ਖਾਤੇ ਤੇ ਕਿਵੇਂ ਆਪਣਾ ਅਧਿਕਾਰ ਰੱਖ ਸਕਦੇ ਨੇ? ਤੁਹਾਡੇ ਫੈਮਿਲੀ ਮੈਂਬਰ ਤੁਹਾਡਾ ਖਾਤਾ ਕਿਵੇਂ ਦੇਖ ਸਕਦੇ ਨੇ? ਤੁਹਾਡੇ ਖਾਤੇ ਵਿੱਚੋਂ ਪੈਸਾ ਕਢਵਾ ਸਕਦੇ ਨੇ? ਸਾਰਾ ਨਿਯਮ ਸਮਝ ਲਵੋ, ਜਾਣ ਲਵੋ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਬੈਂਕ ਖਾਤੇ ਜਿਨ੍ਹਾਂ ਦੇ ਹੈਗੇ ਨੇ, ਉਹਨਾਂ ਨੂੰ ਪਤਾ ਹੋਏਗਾ ਕਿ ਨੋਮੀਨੀ ਕੀ ਹੁੰਦਾ ਹੈ, ਤੇ ਪਰ ਜਿਨ੍ਹਾਂ ਨੂੰ ਨਹੀਂ ਪਤਾ, ਉਸ ਤੋਂ ਪਹਿਲਾਂ ਨੋਮੀਨੀ ਦੱਸਾਂਗੇ ਕਿ ਆਖਿਰਕਾਰ ਨੋਮੀਨੀ ਕੀ ਹੁੰਦਾ। ਨੋਮੀਨੀ ਉਹ ਹੁੰਦਾ ਹੈ ਕਿ ਜੇਕਰ ਵਿਅਕਤੀ ਦੀ ਮ੍ਰਿਤੂ ਹੋ ਜਾਵੇ ਤੇ ਜਿਹੜਾ ਉਸਦੇ ਬੈਂਕ ਦੇ ਉੱਤੇ ਜਾਂ ਉਹਦੇ ਇਨਵੈਸਟਮੈਂਟ ਦੇ ਉੱਤੇ, ਉਸ ਦੀਆਂ ਚੀਜ਼ਾਂ ਦੇ ਉੱਤੇ ਆਪਣਾ ਅਧਿਕਾਰ ਰੱਖਦਾ ਹੈ, ਉਹ ਨੋਮੀਨੀ ਹੁੰਦਾ ਹੈ, ਜੋ ਬੰਦੇ ਨੇ ਖੁਦ ਹੀ ਆਪਣਾ ਜਿਉਂਦੇ ਜੀ ਚੁਣਿਆ ਹੁੰਦਾ ਹੈ। ਸੋ ਹਰੇਕ ਬੈਂਕ ਅਕਾਊਂਟ ਦੇ ਵਿੱਚ ਜਿਸ ਵਿਅਕਤੀ ਦਾ ਨਾਮ ਹੁੰਦਾ ਹੈ, ਉਸਨੇ ਆਪਣਾ ਇੱਕ ਨੋਮੀਨੀ ਚੁਣਿਆ ਹੁੰਦਾ ਹੈ। ਫੋਰ ਐਗਜ਼ਾਮਪਲ ਕਿ ਜਿਵੇਂ ਮੇਰਾ ਬੈਂਕ ਦੇ ਵਿੱਚ ਮੇਰਾ ਅਕਾਊਂਟ ਹੈ ਤੇ ਮੈਂ ਆਪਣਾ ਇੱਕ ਨੋਮੀਨੀ ਚੁਣਿਆ ਹੋਏਗਾ ਕਿ ਆਖਿਰਕਾਰ ਜੇਕਰ ਮੈਨੂੰ ਕੁਝ ਹੋ ਜਾਂਦਾ ਹੈ ਤੇ ਮੇਰੇ ਪਿੱਛੇ ਮੇਰਾ ਜਿਹੜਾ ਅਕਾਊਂਟ ਦਾ ਹੋਲਡਰ ਹੈ ਉਹ, ਜਿਵੇਂ ਕਿ ਮੈਂ ਆਪਣੀ ਜੇਕਰ ਮਦਰ ਨੂੰ ਬਣਾਇਆ ਤੇ ਉਹ ਅਕਾਊਂਟ ਦੇ ਨੋਮੀਨੀ ਹੋ ਜਾਣਗੇ। ਇਸ ਤਰੀਕੇ ਨਾਲ ਨੋਮੀਨੀ ਹੁੰਦਾ ਹੈ। ਪਹਿਲਾ ਨੋਮੀਨੀ ਜਿਹੜਾ ਹੁੰਦਾ ਸੀ ਉਹ ਇੱਕ ਹੁੰਦਾ ਸੀ, ਪਰ ਹੁਣ ਜਿਹੜਾ ਹੈ ਹੁਣ ਚਾਰ ਨੋਮੀਨੀ ਹੋ ਸਕਦੇ ਨੇ। ਜੀ ਹਾਂ, ਦੱਸ ਦਈਏ ਕਿ ਇਹ ਨਿਯਮ ਜਿਹੜਾ ਹੈ ਉਹ 1 ਨਵੰਬਰ 2025 ਤੋਂ ਲਾਗੂ ਹੋ ਰਿਹਾ ਹੈ। ਅਪ੍ਰੈਲ ਦੇ ਵਿੱਚ ਇਸ ਦਾ ਨੋਟੀਫਿਕੇਸ਼ਨ ਆਇਆ ਸੀ। ਹੁਣ ਐਵੇਂ ਹੋਏਗਾ ਕਿ ਤੁਸੀਂ ਇਕੱਠੇ ਜਾਂ ਇੱਕ ਇੱਕ ਕਰਕੇ ਆਪਣੇ ਚਾਰ ਨੋਮੀਨੀ ਜਿਹੜੇ ਨੇ ਉਹ ਆਪਣੇ ਬੈਂਕ ਅਕਾਊਂਟ ਦੇ ਵਿੱਚ ਐਡ ਕਰ ਸਕਦੇ ਹੋ। ਜੋ ਹੈ ਕਿ ਜੇਕਰ ਮੇਨ ਹੋਲਡਰ ਜਿਹੜਾ ਹੈ ਉਸਨੇ ਇੱਕ ਮੇਨ ਜਿਹੜਾ ਨੋਮੀਨੀ ਉਹ ਬਣਾਇਆ ਹੋਏਗਾ, ਜੇਕਰ ਉਸ ਨੋਮੀਨੀ ਨੂੰ ਵੀ ਕੁਝ ਹੋ ਜਾਂਦਾ ਹੈ ਤੇ ਅੱਗੇ ਉਸਨੇ ਜਿਹੜਾ ਕੋਈ ਹੋਰ ਨੋਮੀਨੀ ਚੁਣਿਆ ਹੋਏਗਾ, ਫਿਰ ਉਹ ਅਧਿਕਾਰ ਲੈ ਲੇਗਾ। ਜੇਕਰ ਉਹ ਨਹੀਂ ਤੇ ਤੀਸਰਾ ਲੈ ਸਕਦਾ ਹੈ, ਤੀਸਰਾ ਨਹੀਂ ਤਾਂ ਚੌਥਾ ਜਿਹੜਾ ਹੈ ਉਹ ਬੈਂਕ ਦਾ ਅਧਿਕਾਰ ਲੈ ਸਕਦਾ ਹੈ। ਹੁਣ ਜਿਹੜਾ ਹੋਲਡਰ ਹੋਊਗਾ, ਮੇਨ ਅਕਾਊਂਟ ਦਾ ਹੋਲਡਰ ਹੋਏਗਾ, ਉਹ ਆਪਣੇ ਅਕੋਰਡਿੰਗ ਚੂਜ਼ ਕਰ ਸਕਦਾ ਹੈ ਕਿ ਕਿਹਨੂੰ ਕਿੰਨਾ ਹਿੱਸਾ ਜਿਹੜਾ ਹੈ ਉਹ ਮਿਲ ਸਕਦਾ ਹੈ। ਹੁਣ ਇਸ ਦੇ ਨਾਲ ਫਾਇਦਾ ਇਹ ਹੋਏਗਾ ਕਿ ਲੋਕਾਂ ਨੂੰ ਈਜ਼ੀ ਜਿਹੜਾ ਹੈ, ਲੋਕ ਇਸ ਆਪਣਾ ਪੈਸੇ ਨੂੰ, ਆਪਣੇ ਪ੍ਰਾਪਰਟੀ ਨੂੰ ਕਲੇਮ ਕਰ ਸਕਦੇ ਨੇ। ਜਿਹੜੇ ਅਕਾਊਂਟ ਬਣੇ ਨੇ, ਖਾਤੇ ਬਣੇ ਨੇ ਜਾਂ ਕੋਈ ਲੋਕਰ ਹੈ, ਉਸ ਤੇ ਉਹ ਈਜ਼ੀਲੀ ਜਿਹੜਾ ਹੈ ਉਹ ਕਲੇਮ ਕਰ ਸਕਦੇ ਨੇ, ਕਿਉਂਕਿ ਪਹਿਲਾਂ ਐਵੇਂ ਹੁੰਦਾ ਸੀ ਕਿ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਸੀ ਤੇ ਉਹਦਾ ਖਾਤਾ ਐਵੇਂ ਦੇ ਐਵੇਂ ਪਿਆ ਰਹਿ ਜਾਂਦਾ ਹੁੰਦਾ ਸੀ, ਐਵੇਂ ਪਤਾ ਹੀ ਨਹੀਂ ਲੱਗਦਾ ਹੁੰਦਾ ਸੀ ਕਿਹਦਾ ਖਾਤਾ ਹੈ। ਸੋ ਹੁਣ ਜੇਕਰ ਉਸਦੇ ਚਾਰ ਨੋਮੀਨੀ ਹੋਣਗੇ, ਜੇਕਰ ਪਹਿਲੇ ਨੋਮੀਨੀ ਨੂੰ ਵੀ ਕੁਝ ਹੋ ਜਾਂਦਾ ਹੈ ਤੇ ਤਿੰਨ ਜਿਹੜੇ ਪਿੱਛੇ ਹੋਣਗੇ ਉਹ ਕਲੇਮ ਕਰ ਸਕਦੇ ਨੇ ਉਸਦਾ ਪੈਸਾ, ਉਸਦਾ ਜਿਹੜਾ ਲੋਕਰ ਹੈ। ਇਸ ਤਰੀਕੇ ਦੇ ਨਾਲ ਹੁਣ ਈਜ਼ੀ ਪ੍ਰੋਸੈਸ ਜਿਹੜਾ ਹੈ ਉਹ ਹੋ ਜਾਏਗਾ। ਹੁਣ ਤੁਸੀਂ ਨੋਮੀਨੀ ਜਿਹੜਾ ਹੈ ਉਹ ਇਕੱਠੇ ਜਾ ਕੇ ਅਕਾਊਂਟ ਦੇ ਨਾਲ ਐਡ ਕਰਨਾ ਤੇ ਇਕੱਠੇ ਕਰ ਸਕਦੇ ਹੋ। ਜੇ ਇੱਕ ਇੱਕ ਕਰਕੇ ਚਾਰ ਬੰਦਿਆਂ ਨੂੰ ਐਡ ਕਰਨਾ ਹੈ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਸੋ ਮੰਤਰਾਲੇ ਨੇ ਇਹ ਫੈਸਲਾ ਲਿਆ ਹੈ ਕਿ ਹੁਣ ਕਿਸੇ ਨੂੰ ਵੀ ਬੈਂਕ ਅਕਾਊਂਟ ਦੇ ਵਿੱਚ ਚਾਰ ਨੋਮੀਨੀ ਜਿਹੜੇ ਨੇ ਉਹ ਮਿਲਣਗੇ। ਇਹ ਨੋਟੀਫਿਕੇਸ਼ਨ ਤਾਂ ਅਪ੍ਰੈਲ ਦੇ ਵਿੱਚ ਹੀ ਆ ਗਿਆ ਸੀ, ਪਰ ਹੁਣ ਇਹ ਲਾਗੂ ਜਿਹੜਾ ਹੈ ਇਹ ਨਿਯਮ ਜੋ ਹੈ 1 ਨਵੰਬਰ 2025 ਤੋਂ ਜਿਹੜਾ ਉਹ ਹੋਵੇਗਾ। ਸੋ ਤੁਸੀਂ ਕੀ ਇਸ ਪ੍ਰੋਸੈਸ ਨੂੰ ਫੋਲੋ ਕਰੋਗੇ? ਤੁਸੀਂ ਜੇ ਨੋਮੀਨੀ ਬਣਾਉਣਾ ਹੋਵੇ ਤਾਂ ਕਿਸ ਨੂੰ ਕਿਸ ਨੂੰ ਬਣਾਓਗੇ, ਜਾਂ ਤੁਹਾਨੂੰ ਕੀ ਲੱਗਦਾ ਹੈ ਕਿ ਨੋਮੀਨੀ ਬਣਾਉਣ ਦਾ ਫਾਇਦਾ ਹੈ ਜਾਂ ਨਹੀਂ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਅਕਾਊਂਟ ਦਾ ਜਿਹੜਾ ਹਿੱਸਾ ਜਿਹੜਾ ਹੈ ਉਹ 4 ਜਾਣਿਆਂ ਦੇ ਵਿੱਚ ਵੰਡਿਆ ਜਾਵੇਗਾ, ਕੀ ਇਹ ਸਹੀ ਫੈਸਲਾ ਹੈ? ਕਿਉਂਕਿ ਬਹੁਤ ਵਾਰ ਵਿਅਕਤੀ ਨੇ ਆਪਣੇ ਖਾਤਿਆਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਰੱਖੀਆਂ ਹੁੰਦੀਆਂ ਨੇ, ਪਰ ਉਸਦੀ ਅਚਾਨਕ ਕੁਝ ਹੋ ਜਾਂਦਾ ਉਸ ਨੂੰ ਤਾਂ ਉਸਦੇ ਖਾਤੇ ਐਵੇਂ ਦੇ ਐਵੇਂ ਪਏ ਰਹਿ ਜਾਂਦੇ ਨੇ। ਸੋ ਤੁਸੀਂ ਕੀ ਕਹਿਣਾ ਚਾਹੋਗੇ, ਕੀ ਰਾਏ ਰੱਖਦੇ ਹੋ, ਇਹ ਫੈਸਲਾ ਸਹੀ ਹੈ ਜਾਂ ਗਲਤ ਹੈ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।